ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਸਰੀ ਸਿਟੀ ਫਿਲਹਾਲ ਆਰਸੀਐਮਪੀ ਨੂੰ ਕਾਇਮ ਰੱਖਣ ਦੇ ਉੱਤੇ ਆਪਣੀ ਨਵੀਂ ਮਿਊਨਿਸਪਲ ਫੋਰਸ ਨੂੰ ਖਤਮ ਕਰਨ ਦੀ ਲੜਾਈ ਜਿਹੜੀ ਹੈ ਉਹ ਹਾਰ ਚੁੱਕੀ ਹੈ। ਸੁਪਰੀਮ ਕੋਰਟ ਨੇ ਸ਼ਹਿਰ ਦੀਆਂ ਸਾਰੀਆਂ ਦਲੀਲਾਂ ਰੱਦ ਕਰ ਦਿੱਤੀਆਂ ਨੇ, ਯਾਨੀ ਸਿਟੀ ਵੱਲੋਂ ਜੋ ਦਲੀਲਾਂ ਰੱਖੀਆਂ ਗਈਆਂ ਸੀ ਉਹਨਾਂ ਸਾਰੀਆਂ ਨੂੰ ਰੱਦ ਕੀਤਾ ਗਿਆ, ਇਹ ਐਲਾਨ ਕਰਦੇ ਹੋਏ ਕਿ ਇੱਕ ਨਵਾਂ ਸੂਬਾਈ ਕਾਨੂੰਨ ਜਿਸ ਲਈ ਤਬਦੀਲੀ ਨੂੰ ਜਾਰੀ ਰੱਖਣ ਦੀ ਲੋੜ ਸੀ ਗੈਰ ਸੰਵਿਧਾਨਕ ਸੀ। ਸਿਟੀ ਆਫ ਸਰੀ ਨੇ ਇਸ ਪਟੀਸ਼ਨ ਨੂੰ ਚੁਣੌਤੀ ਦਿੰਦੇ ਹੋਏ ਅਕਤੂਬਰ ਦੇ ਵਿੱਚ ਸਰਕਾਰ ਦੇ ਫੈਸਲੇ ਦੇ ਖਿਲਾਫ ਪਟੀਸ਼ਨ ਪਾਈ ਸੀ। ਬੀਸੀ ਜਨਤਕ ਸੁਰੱਖਿਆ ਮੰਤਰੀ ਮਾਈਕ ਫਾਰਨਵਰਥ ਨੇ ਕਿਹਾ ਕਿ ਉਹਨਾਂ ਨੂੰ ਉਮੀਦ ਹੈ ਕਿ ਇਸ ਫੈਸਲੇ ਨਾਲ ਵਿਵਾਦ ਖਤਮ ਹੋ ਜਾਏਗਾ।
ਬੀਸੀ ਸੁਪਰੀਮ ਕੋਰਟ ਨੇ ਸਿਟੀ ਆਫ ਸਰੀ the judicial review petition ਦੇ ਨਿਸ਼ਾਨੇ ਨੂੰ ਰੱਦ ਕਰ ਦਿੱਤਾ ਹੈ, ਜਿਸ ਦਾ ਉਦੇਸ਼ ਪਬਲਿਕ ਸੇਫਟੀ ਮੰਤਰੀ ਮਾਈਕ ਫਾਰਨਵਰਥ ਦੇ ਫੈਸਲੇ ਨੂੰ ਰੋਕਣ ਦੇ ਉਦੇਸ਼ ਦੇ ਨਾਲ ਆਰਸੀਐਮਪੀ ਨੂੰ ਸਰੀ ਪੁਲਿਸ ਸਰਵਿਸ ਦੁਆਰਾ ਬਦਲਿਆ ਜਾਣਾ ਚਾਹੀਦਾ ਹੈ। ਸਰੀ ਸਿਟੀ ਪੁਲਿਸ ਸੇਵਾ ਦੇ ਵਿੱਚ ਤਬਦੀਲ ਹੋਣਾ ਜਾਰੀ ਰੱਖੇਗੀ। ਸਰੀ ਦੇ ਲੋਕ ਚਾਹੁੰਦੇ ਨੇ ਕਿ ਇਹ ਵਿਵਾਦ ਖਤਮ ਹੋਵੇ। ਮਾਈਕ ਫਰਨਵਰਥ ਨੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਿਹਾ ਕਿ ਉਹਨਾਂ ਨੂੰ ਉਮੀਦ ਹੈ ਕਿ ਸਰੀ ਪੁਲਿਸ ਸੇਵਾ ਵਿੱਚ ਤਬਦੀਲੀ ਨੂੰ ਪੂਰਾ ਕਰਨ ਲਈ ਇਕੱਠੇ ਹੋਣ ਦਾ ਹੁਣ ਸਮਾਂ ਹੈ। ਉਹਨਾਂ ਕਿਹਾ ਕਿ ਸਰੀ ਤੇ ਪੂਰੇ ਬੀਸੀ ਵਿੱਚ ਲੋਕਾਂ ਦੀ ਸੁਰੱਖਿਆ ਉਹਨਾਂ ਦੀ ਮੁੱਖ ਤਰਜੀਹ ਰਹੀ ਹੈ। ਫਾਰਨਵਰਥ ਨੇ ਕਿਹਾ ਕਿ ਉਹ ਉਮੀਦ ਕਰਦੇ ਨੇ ਕਿ ਇਸ ਤਬਦੀਲੀ ਨੂੰ ਜਾਰੀ ਰੱਖਣ ਲਈ ਸਰੀ ਸਿਟੀ ਸੂਬਾ ਸਰਕਾਰ ਦੇ ਨਾਲ ਟੇਬਲ ਟਾਕ ਕਰਨਾ ਚਾਹੁੰਦੀ ਹੈ ਤੇ ਕੋਈ ਹੋਰ ਰੁਕਾਵਟ ਨਹੀਂ ਆਵੇਗੀ। ਬਦਲਾਅ ਜੋ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਾਬਕਾ ਮੇਅਰ ਡਗ ਮੈਕਲਮ ਦੀ ਅਗਵਾਈ ਵਿੱਚ ਸ਼ੁਰੂ ਹੋਇਆ ਸੀ, ਮੌਜੂਦਾ ਬ੍ਰੈਂਡਾ ਲੌਕ ਨੂੰ ਇਸ ਨੂੰ ਰੋਕਣ ਤੇ ਆਰਸੀਐਮਪੀ ਨੂੰ ਕਾਇਮ ਰੱਖਣ ਦੇ ਵਾਅਦੇ ਤੇ ਚੁਣੇ ਜਾਣ ਤੋਂ ਬਾਅਦ ਸਸਪੈਂਡ ਕੀਤਾ ਗਿਆ ਸੀ। ਬਦਲਾਅ ਜੋ ਕਿ ਦੋ ਹਜ਼ਾਰ ਅਠਾਰਾਂ ਵਿੱਚ ਸਾਬਕਾ ਮੇਅਰ ਡਗ ਮੈਕਲਮ ਦੀ ਅਗਵਾਈ ਦੇ ਵਿੱਚ ਸ਼ੁਰੂ ਹੋਇਆ ਸੀ, ਮੌਜੂਦਾ ਬ੍ਰੈਂਡਾ ਲੌਕ ਨੂੰ ਇਸ ਨੂੰ ਰੋਕਣ ਤੇ ਆਰਸੀਐਮਪੀ ਨੂੰ ਕਾਇਮ ਰੱਖਣ ਦੇ ਵਾਅਦੇ ਤੇ ਚੁਣੇ ਜਾਣ ਤੋਂ ਬਾਅਦ ਸਪੀਡ ਅਪ ਕੀਤਾ ਗਿਆ। ਪ੍ਰੋਵਿੰਸ ਨੇ ਅਖੀਰ ਦੇ ਵਿੱਚ ਸਰੀ ਨੂੰ ਤਬਦੀਲੀ ਨੂੰ ਪੂਰਾ ਕਰਨ ਦਾ ਹੁਕਮ ਦਿੱਤਾ। ਨਵੰਬਰ ਵਿੱਚ ਪੁਲਿਸ ਬੋਰਡ ਨੂੰ ਬਦਲਣ ਲਈ ਨਿਯੁਕਤ ਕੀਤੇ ਗਏ ਪ੍ਰਸ਼ਾਸਨ ਨੇ ਅੰਦਾਜ਼ਾ ਲਗਾਇਆ ਸੀ ਕਿ ਸਰੀ ਪੁਲਿਸ ਸਰਵਿਸ ਅਫਸਰ ਦੋ ਹਜ਼ਾਰ ਚੌਵੀ ਦੇ ਅੰਤ ਤੱਕ ਆਪਣੇ ਆਰਸੀਐਮਪੀ ਹਮਰੁਤਬਾ ਤੋਂ ਵੱਧ ਹੋਣਗੇ। ਅਪ੍ਰੈਲ ਦੇ ਵਿੱਚ ਸਿਟੀ ਆਫ ਸਰੀ ਨੇ ਮਿਊਨਿਸਪਲ ਪੁਲਿਸ ਫੋਰਸ ਦੇ ਵਿੱਚ ਆਪਣੀ ਤਬਦੀਲੀ ਦੇ ਖਰਚਿਆਂ ਨੂੰ ਪੂਰਾ ਕਰਨ ਦੇ ਵਿੱਚ ਮਦਦ ਕਰਨ ਲਈ ਇੱਕ ਫੰਡਿੰਗ ਸੌਦੇ ਨੂੰ ਰੱਦ ਕਰ ਦਿੱਤਾ। ਫਾਰਨਵਰਥ ਨੇ ਕਿਹਾ ਕਿ ਸ਼ਹਿਰ ਨੇ ਜਨਵਰੀ ਵਿੱਚ ਸਰੀ ਪੁਲਿਸ ਸਰਵੇ ਵਿੱਚ ਤਬਦੀਲੀ ਕਈ ਗੱਲਬਾਤ ਕਰਨ ਲਈ ਪ੍ਰੋਵਿੰਸ ਦੇ ਕੋਲ ਪਹੁੰਚ ਵੀ ਕੀਤੀ। ਪ੍ਰੋਵਿੰਸ ਨੇ ਅਪ੍ਰੈਲ ਦੀ ਸਮਾਂ ਸੀਮਾ ਦੇ ਨਾਲ ਪੇਸ਼ ਕੀਤੇ ਗਏ ਸਮਝੌਤੇ ਦੇ ਪੈਕੇਜ ਵੱਲ ਅਗਵਾਈ ਕੀਤੀ। ਫਾਰਨਵਰਥ ਨੇ ਕਿਹਾ ਕਿ ਲੋਕ ਨੇ ਪਹਿਲਾਂ ਵੀ ਸਮਝੌਤੇ ਨੂੰ ਜਿਹੜਾ ਉਹ ਨਾ ਠੁਕਰਾ ਕੇ ਗਲਤੀ ਕੀਤੀ। ਸਮਝੌਤੇ ਨੇ ਸਰੀ ਨੂੰ ਪਰਿਵਰਤਨ ਨੂੰ ਪੂਰਾ ਕਰਨ ਦੇ ਵਿੱਚ ਮਦਦ ਕਰਨ ਲਈ ਪੰਜ ਸਾਲਾਂ ਵਿੱਚ ਪਹਿਲਾਂ ਰਿਪੋਰਟ ਕੀਤੇ ਗਏ ਡਾਲਰ ਇੱਕ ਸੌ ਪੰਜਾਹ ਮਿਲੀਅਨ ਪ੍ਰਦਾਨ ਕੀਤੇ ਹੋਣਗੇ। ਇਸ ਦੇ ਸਿਖਰ ਤੇ ਪ੍ਰੋਵਿੰਸ ਨੇ ਦੋ ਹਜ਼ਾਰ ਉਨੱਤੀ ਤੇ ਦੋ ਹਜ਼ਾਰ ਚੌਂਤੀ ਦੇ ਵਿਚਕਾਰ ਆਰਸੀਐਮਪੀ ਨਾਲੋਂ ਸ਼ਹਿਰ ਦੀ ਲਾਗਤ ਵੱਧ ਹੋਣ ਤੇ ਉਸ ਤੋਂ ਬਾਅਦ ਪੰਜ ਸਾਲਾਂ ਹਰ ਸਾਲ ਡਾਲਰ ਵੀਹ ਮਿਲੀਅਨ ਤੱਕ ਪ੍ਰਦਾਨ ਕਰਨ ਲਈ ਵਚਨਬੱਧ ਕੀਤਾ। ਫਾਰਨਵਰਥ ਨੇ ਤੇਈ ਮਈ ਨੂੰ ਕਿਹਾ ਕਿ ਡਾਲਰ ਇੱਕ ਸੌ ਪੰਜਾਹ ਮਿਲੀਅਨ ਦੀ ਪੇਸ਼ਕਸ਼ ਅਜੇ ਵੀ ਉਪਲਬਧ ਹੈ। ਉਹਨਾਂ ਅੱਗੇ ਕਿਹਾ ਕਿ ਉਨੱਤੀ ਨਵੰਬਰ ਨੂੰ ਅਧਿਕਾਰ ਖੇਤਰ ਦੀ ਪੁਲਿਸ ਤੱਕ ਪਹੁੰਚਣ ਦਾ ਟੀਚਾ ਬਾਕੀ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ।
ਬੀਸੀ ਵਾਈਲਡਫਾਇਰ ਸਰਵਿਸ ਦਾ ਕਹਿਣਾ ਹੈ ਕਿ ਠੰਡੇ ਤੇ ਭਿੱਜੇ ਹੋਏ ਮੌਸਮ ਨੇ ਸੂਬੇ ਦੇ ਵਿੱਚ ਅੱਗ ਦੀਆਂ ਬਹੁਤ ਸਾਰੀਆਂ ਸਰਗਰਮੀਆਂ ਨੂੰ ਰੋਕਣ ਦੇ ਵਿੱਚ ਮਦਦ ਕੀਤੀ ਹੈ।
ਹਾਲਾਂਕਿ ਇਹ ਵੀ ਜਾਣਕਾਰੀ ਹੈ ਕਿ ਸੋਕੇ ਵਰਗੀਆਂ ਸਥਿਤੀਆਂ ਬਰਕਰਾਰ ਨੇ ਤੇ ਨਵੀਆਂ ਇਗਨੀਸ਼ਨਾਂ ਦਾ ਖਤਰਾ ਵੀ ਬਹੁਤ ਘੱਟ ਨਹੀਂ ਹੋਇਆ ਹੈ। ਵੀਰਵਾਰ ਸਵੇਰ ਤੱਕ ਸੂਬੇ ਦੇ ਉੱਤਰ ਪੂਰਬੀ ਕੋਨੇ ਵਿੱਚ ਫੋਰਟ ਨੈਲਸਨ ਦੇ ਨੇੜੇ ਦੀਆਂ ਦੋ ਅੱਗਾਂ ਦੇ ਨਾਲ ਅਜੇ ਵੀ ਇੱਕ ਸੌ ਗਿਆਰਾਂ ਸਰਗਰਮ ਜੰਗਲੀ ਅੱਗਾਂ ਸਨ, ਜੋ ਅਜੇ ਵੀ ਕਾਬੂ ਤੋਂ ਬਾਹਰ ਨੇ। ਪਾਰਕਰ ਝੀਲ ਤੇ ਪੈਟਰੀ ਕ੍ਰੀਕ ਜੰਗਲੀ ਅੱਗ ਮਿਲਾ ਕੇ ਛਿਆਸੀ ਹਜ਼ਾਰ ਵਰਗ ਕਿਲੋਮੀਟਰ ਤੋਂ ਵੱਧ ਨੂੰ ਕਵਰ ਕਰਦੀ ਹੈ ਤੇ ਹਜ਼ਾਰਾਂ ਇਲਾਕਾ ਨਿਵਾਸੀਆਂ ਨੂੰ ਉਹਨਾਂ ਦੇ ਘਰਾਂ ਚੋਂ ਬਾਹਰ ਕਰ ਚੁੱਕੀ ਹੈ। ਮੌਸਮ ਮਾਹਰਾਂ ਦੇ ਮੁਤਾਬਕ ਬੀਸੀ, ਅਲਬਰਟਾ ਤੇ ਸਸਕੈਚੁਅਨ ਦੇ ਚੰਗੇ ਹਿੱਸੇ ਲਈ ਠੰਡੇ ਗਿੱਲੇ ਮੌਸਮ ਦਾ ਪੈਟਰਨ ਦੇਖਿਆ ਹੈ ਤੇ ਇਸ ਨੇ ਜੰਗਲ ਦੀ ਅੱਗ ਦੇ ਨਾਲ ਲੜਨ ਦੇ ਵਿੱਚ ਯਕੀਨਨ ਮਦਦ ਕੀਤੀ ਹੈ। ਉਹਨਾਂ ਕਿਹਾ ਕਿ ਜੇਕਰ ਤੁਸੀਂ ਫੋਰਟ ਨੈਲਸਨ ਦੇ ਆਸੇ-ਪਾਸੇ ਉੱਤਰੀ ਪੀਸ ਕੰਟਰੀ ਦੇ ਵਿੱਚ ਬਹੁਤ ਜ਼ਿਆਦਾ ਉੱਤਰ ਵੱਲ ਜਾਂਦੇ ਹੋ, ਤਾਂ ਤਾਪਮਾਨ ਅਸਲ ਦੇ ਵਿੱਚ ਆਮ ਤੋਂ ਉੱਪਰ ਜਾਂ ਇਸ ਤੋਂ ਵੱਧ ਰਿਹਾ ਹੈ ਤੇ ਉੱਥੇ ਬਹੁਤ ਜ਼ਿਆਦਾ ਵਰਖਾ ਨਹੀਂ ਹੋਈ। ਮੌਸਮ ਵਿਭਾਗ ਦੀ ਜਾਣਕਾਰੀ ਮੁਤਾਬਕ ਅਗਲੇ ਹਫ਼ਤੇ ਮੌਸਮ ਸੁੱਕਾ ਤੇ ਗਰਮ ਹੋਣ ਜਾ ਰਿਹਾ ਹੈ। ਕੈਨੇਡਾ ਦੇ ਵਿੱਚ ਨਾਗਰਿਕਤਾ ਅਧਿਕਾਰ ਨੂੰ ਲੈ ਕੇ ਪਹਿਲਾਂ ਵੀ ਗੱਲ ਉੱਠ ਰਹੀ ਸੀ, ਜਿਸ ਤੋਂ ਬਾਅਦ ਹੁਣ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਇਸ ਤੇ ਧਿਆਨ ਕੇਂਦਰਿਤ ਕਰਦੇ ਹੋਏ ਇੱਕ ਅਜਿਹੇ ਬਿੱਲ ਨੂੰ ਪੇਸ਼ ਕੀਤਾ, ਜਿਸ ਦੁਆਰਾ ਕੈਨੇਡੀਅਨਾਂ ਨੂੰ ਦੇਸ਼ ਤੋਂ ਬਾਹਰ ਪੈਦਾ ਹੋਏ ਆਪਣੇ ਬੱਚਿਆਂ ਨੂੰ ਨਾਗਰਿਕਤਾ ਦਾ ਅਧਿਕਾਰ ਲੈਣ ਦੀ ਇਜਾਜ਼ਤ ਦਿੱਤੀ ਜਾਵੇਗੀ। ਨਵਾਂ ਬਿੱਲ ਉਸ ਬਦਲਾਅ ਨੂੰ ਰੱਦ ਕਰਦਾ ਨਜ਼ਰ ਆ ਰਿਹਾ ਹੈ, ਜਿਸ ਨੂੰ ਹਾਲ ਹੀ ਦੇ ਵਿੱਚ ਇੱਕ ਅਦਾਲਤੀ ਚੁਣੌਤੀ ਦੁਆਰਾ ਰੱਦ ਕਰ ਦਿੱਤਾ ਗਿਆ ਸੀ। ਬਿੱਲ ਹੈ ਕੀ, ਆਓ ਜਾਣਦੇ ਹਾਂ ਇਸ ਬਿੱਲ ਸੰਬੰਧੀ।
ਵੀਰਵਾਰ ਨੂੰ ਹਾਊਸ ਆਫ ਕਾਮਨਜ਼ ਵਿੱਚ ਪੇਸ਼ ਕੀਤਾ ਗਿਆ ਇੱਕ ਨਵਾਂ ਸਰਕਾਰੀ ਬਿੱਲ ਕੈਨੇਡੀਅਨਾਂ ਨੂੰ ਦੇਸ਼ ਤੋਂ ਬਾਹਰ ਪੈਦਾ ਹੋਏ ਆਪਣੇ ਬੱਚਿਆਂ ਨੂੰ ਨਾਗਰਿਕਤਾ ਦੇ ਅਧਿਕਾਰ ਦੇਣ ਦੀ ਇਜਾਜ਼ਤ ਦੇਵੇਗਾ, ਇੱਕ ਅਜਿਹਾ ਕਦਮ ਜਿਸ ਦੇ ਨਾਲ ਅਣਜਾਣ ਗਿਣਤੀ ਵਿੱਚ ਨਵੇਂ ਨਾਗਰਿਕ ਸ਼ਾਮਿਲ ਹੋਣਗੇ। ਦੋ ਹਜ਼ਾਰ ਨੌਂ ਦੇ ਵਿੱਚ ਸਾਬਕਾ ਕੰਜ਼ਰਵੇਟਿਵ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਦੀ ਸਰਕਾਰ ਨੇ ਕਾਨੂੰਨ ਨੂੰ ਬਦਲ ਦਿੱਤਾ ਤਾਂ ਜੋ ਕੈਨੇਡਾ ਦੇ ਮਾਪੇ ਜੋ ਵਿਦੇਸ਼ ਦੇ ਵਿੱਚ ਪੈਦਾ ਹੋਏ ਸਨ, ਆਪਣੀ ਨਾਗਰਿਕਤਾ ਨੂੰ ਪਾਸ ਨਹੀਂ ਕਰ ਸਕਦੇ ਜਦੋਂ ਤੱਕ ਉਹਨਾਂ ਦਾ ਬੱਚਾ ਕੈਨੇਡਾ ਵਿੱਚ ਪੈਦਾ ਨਹੀਂ ਹੁੰਦਾ। ਸੋਧਾਂ ਦੇ ਨਤੀਜੇ ਵਜੋਂ ਜਿਨ੍ਹਾਂ ਲੋਕਾਂ ਦੇ ਕੋਲ ਨਾਗਰਿਕਤਾ ਦੇ ਅਧਿਕਾਰਾਂ ਤੱਕ ਪਹੁੰਚ ਨਹੀਂ ਹੁੰਦੀ, ਉਹਨਾਂ ਨੂੰ ਗੁੰਮ ਹੋਏ ਕੈਨੇਡੀਅਨ ਵਜੋਂ ਜਾਣਿਆ ਜਾਂਦਾ ਹੈ। ਨਵਾਂ ਬਿੱਲ ਉਸ ਤਬਦੀਲੀ ਨੂੰ ਰੱਦ ਕਰਨ ਦੀ ਕੋਸ਼ਿਸ਼ ਕਰਦਾ ਹੈ ਜੋ ਕਿ ਇੱਕ ਤਾਜ਼ਾ ਅਦਾਲਤੀ ਚੁਣੌਤੀ ਦੁਆਰਾ ਰੱਦ ਕਰ ਦਿੱਤਾ ਗਿਆ ਸੀ ਤੇ ਕੈਨੇਡਾ ਤੋਂ ਬਾਹਰ ਪੈਦਾ ਹੋਈ ਪਹਿਲੀ ਪੀੜ੍ਹੀ ਤੋਂ ਪਰੇ ਵੰਸ਼ ਦੁਆਰਾ ਨਾਗਰਿਕਤਾ ਦਾ ਵਿਸਥਾਰ ਕਰਦਾ ਹੈ। ਇਹ ਕਾਨੂੰਨ ਦੋ ਹਜ਼ਾਰ ਨੌਂ ਤੋਂ ਬਾਅਦ ਪੈਦਾ ਹੋਏ ਬੱਚਿਆਂ ਨੂੰ ਆਪਣੇ ਆਪ ਨਾਗਰਿਕਤਾ ਦੇ ਅਧਿਕਾਰ ਪ੍ਰਦਾਨ ਕਰੇਗਾ, ਜੋ ਕੰਜ਼ਰਵੇਟਿਵਾਂ ਦੀਆਂ ਤਬਦੀਲੀਆਂ ਤੋਂ ਪ੍ਰਭਾਵਿਤ ਹੋਏ ਸਨ। ਇਹ ਕਾਨੂੰਨ ਲਾਗੂ ਹੋਣ ਤੋਂ ਬਾਅਦ ਪੈਦਾ ਹੋਏ ਬੱਚਿਆਂ ਲਈ ਇੱਕ ਨਵਾਂ ਟੈਸਟ ਵੀ ਬਣਾਵੇਗਾ। ਜਿਨ੍ਹਾਂ ਮਾਪਿਆਂ ਦਾ ਜਨਮ ਕੈਨੇਡਾ ਤੋਂ ਬਾਹਰ ਹੋਇਆ ਹੈ, ਉਹਨਾਂ ਨੂੰ ਆਪਣੀ ਕੈਨੇਡੀਅਨ ਨਾਗਰਿਕਤਾ ਪਾਸ ਕਰਨ ਦੇ ਲਈ ਆਪਣੇ ਬੱਚੇ ਦੇ ਜਨਮ ਜਾਂ ਗੋਦ ਲੈਣ ਤੋਂ ਪਹਿਲਾਂ ਘੱਟੋ-ਘੱਟ ਤਿੰਨ ਸਾਲ ਕੈਨੇਡਾ ਦੇ ਵਿੱਚ ਬਿਤਾਉਣੇ ਹੋਣਗੇ। ਸਰਕਾਰ ਨੂੰ ਕੋਈ ਪਤਾ ਨਹੀਂ ਹੈ ਕਿ ਜੇਕਰ ਕਾਨੂੰਨ ਪਾਸ ਹੋ ਜਾਂਦਾ ਹੈ ਤਾਂ ਕਿੰਨੇ ਲੋਕਾਂ ਨੂੰ ਆਪਣੇ ਆਪ ਨਾਗਰਿਕਤਾ ਦਿੱਤੀ ਜਾਵੇਗੀ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਬਿੱਲ ਪੇਸ਼ ਹੋਣ ਤੋਂ ਬਾਅਦ ਹਾਊਸ ਆਫ ਕਾਮਨਜ਼ ਦੇ ਬਾਹਰ ਕਿਹਾ ਕਿ ਅਸੀਂ ਇੱਕ ਅਜਿਹਾ ਦੇਸ਼ ਹਾਂ ਜੋ ਮਨੁੱਖੀ ਅਧਿਕਾਰਾਂ, ਸਮਾਨਤਾ ਤੇ ਸਾਰੇ ਲੋਕਾਂ ਲਈ ਇੱਕ ਸਨਮਾਨ ਦੇ ਵਜੋਂ ਸਮਰਥਨ ਕਰਦੇ ਨੇ। ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਕੈਨੇਡੀਅਨ ਨਾਗਰਿਕਤਾ ਦੀ ਦੁਨੀਆ ਭਰ ਦੇ ਵਿੱਚ ਬਹੁਤ ਕਦਰ ਤੇ ਮਾਨਤਾ ਪ੍ਰਾਪਤ ਹੈ, ਅਸੀਂ ਚਾਹੁੰਦੇ ਹਾਂ ਕਿ ਨਾਗਰਿਕਤਾ ਨਿਰਪੱਖ, ਪਹੁੰਚਯੋਗ, ਸਪਸ਼ਟ ਤੇ ਪਾਰਦਰਸ਼ੀ ਨਿਯਮਾਂ ਨਾਲ ਹੋਵੇ। ਪਿਛਲੇ ਸਾਲ ਓਨਟਾਰੀਓ ਸੁਪੀਰੀਅਰ ਕੋਰਟ ਨੇ ਪਾਇਆ ਕਿ ਮੌਜੂਦਾ ਸਿਸਟਮ ਗੈਰ ਸੰਵਿਧਾਨਕ ਤੌਰ ਤੇ ਕੈਨੇਡੀਅਨਾਂ ਦੀਆਂ ਦੋ ਸ਼੍ਰੇਣੀਆਂ ਬਣਾਉਂਦਾ ਹੈ ਤੇ ਇਸ ਸਮੱਸਿਆ ਨੂੰ ਹੱਲ ਕਰਨ ਲਈ ਔਟਵਾ ਨੂੰ ਉੱਨੀ ਜੂਨ ਤੱਕ ਦਾ ਸਮਾਂ ਦਿੱਤਾ ਜਾਂਦਾ ਹੈ। ਮਿਲਰ ਨੇ ਕਿਹਾ ਕਿ ਕੰਜ਼ਰਵੇਟਿਵਾਂ ਨੇ ਕੈਨੇਡੀਅਨਾਂ ਦੇ ਅਧਿਕਾਰਾਂ ਨੂੰ ਖੋਹਣ ਦੀ ਇੱਕ ਉਦਾਹਰਣ ਹੈ ਤੇ ਇੱਕ ਅਜਿਹੀ ਚੀਜ਼ ਜਿਸ ਨੂੰ ਉਹ ਆਪਣੀ ਨਾਗਰਿਕਤਾ ਵਿੱਚ ਸਭ ਤੋਂ ਪਿਆਰਾ ਸਮਝਦੇ ਨੇ। ਐਨਡੀਪੀ ਇਮੀਗ੍ਰੇਸ਼ਨ ਆਲੋਚਕ ਨੇ ਕਿਹਾ ਹੈ ਕਿ ਦੋ ਹਜ਼ਾਰ ਨੌਂ ਦੇ ਵਿੱਚ ਕੀਤੇ ਗਏ ਬਦਲਾਅ ਦੇ ਪ੍ਰਭਾਵ ਪਰਿਵਾਰਾਂ ਲਈ ਬਹੁਤ ਮਹੱਤਵਪੂਰਨ ਸਨ। ਉਹਨਾਂ ਨੇ ਲਿਬਰਲਾਂ ਦਾ ਖਰੜਾ ਤਿਆਰ ਕਰਨ ਵਿੱਚ ਮਦਦ ਵੀ ਕੀਤੀ। ਉਹਨਾਂ ਕਿਹਾ ਕਿ ਉਹਨਾਂ ਨੇ ਪਰਿਵਾਰਕ ਮੈਂਬਰਾਂ ਨਾਲ ਗੱਲ ਕੀਤੀ ਜੋ ਪੰਦਰਾਂ ਸਾਲ ਪਹਿਲਾਂ ਕੰਜ਼ਰਵੇਟਿਵਾਂ ਵੱਲੋਂ ਲਿਆਂਦੇ ਗਏ ਇਸ ਬੇਇਨਸਾਫੀ ਕਾਨੂੰਨ ਕਾਰਨ ਆਪਣੇ ਅਜ਼ੀਜ਼ਾਂ ਤੋਂ ਵੱਖ ਹੋ ਗਏ ਨੇ। ਮਿਲਰ ਨੇ ਕਿਹਾ ਕਿ ਸਰਕਾਰ ਨੂੰ ਅਦਾਲਤ ਤੋਂ ਐਕਸਟੈਂਸ਼ਨ ਦੀ ਬੇਨਤੀ ਕਰਨੀ ਪੈ ਸਕਦੀ ਹੈ, ਜਦੋਂ ਕਿ ਬਿੱਲ ਹਾਊਸ ਆਫ ਕਾਮਨਸ ਦੁਆਰਾ ਆਪਣਾ ਰਸਤਾ ਬਣਾਉਂਦਾ ਹੈ, ਪਰ ਉਹ ਇਸ ਮੁੱਦੇ ਨੂੰ ਹੱਲ ਕਰਨ ਲਈ ਜ਼ਿਆਦਾ ਇੰਤਜ਼ਾਰ ਨਹੀਂ ਕਰਨਾ ਚਾਹੁੰਦੇ ਕਿਉਂਕਿ ਇਸ ਦੌਰਾਨ ਲੋਕ ਪ੍ਰਭਾਵਿਤ ਹੋ ਰਹੇ ਨੇ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ।
ਐਮਐਲਏ ਹੈਰੀ ਬੈਂਸ ਦੇ ਵੱਲੋਂ ਆਪਣੇ ਵਾਅਦੇ ਮੁਤਾਬਕ Surrey Delta Indo Canadian Senior Society ਦੇ ਲਈ ਗੁਰੂ ਨਾਨਕ ਸਿੱਖ ਗੁਰਦੁਆਰਾ ਵਿਖੇ ਐਲੀਵੇਟਰ ਦਾ ਉਦਘਾਟਨ ਕੀਤਾ ਗਿਆ ਤੇ ਹੋਰ ਬਣਦੀਆਂ ਸਹੂਲਤਾਂ ਉਹਨਾਂ ਨੂੰ ਅੱਗੇ ਵੀ ਮੁਹੱਈਆ ਕਰਾਉਣ ਦਾ ਵਾਅਦਾ ਕੀਤਾ।
ਐਮਐਲਏ ਹੈਰੀ ਬੈਂਸ ਦੇ ਵੱਲੋਂ ਅੱਜ Surrey Delta Indo Canadian Senior Society ਦੇ ਲਈ ਮਹੱਤਵਪੂਰਨ ਕਦਮ ਚੁੱਕੇ ਗਏ। ਗੁਰੂ ਨਾਨਕ ਸਿੱਖ ਗੁਰਦੁਆਰਾ ਵਿਖੇ ਉਹਨਾਂ ਲਈ ਐਲੀਵੇਟਰ ਦਾ ਪ੍ਰਬੰਧ ਕਰਵਾਇਆ ਗਿਆ, ਜਿਸ ਦੀ ਕਿ ਬਜ਼ੁਰਗਾਂ ਨੂੰ ਖਾਸ ਤੌਰ ਦੇ ਉੱਤੇ ਲੋੜ ਸੀ ਤੇ ਲੰਮੇ ਸਮੇਂ ਤੋਂ ਇਸ ਦੀ ਮੰਗ ਜਿਹੜੀ ਹੈ ਉਹ ਬਜ਼ੁਰਗਾਂ ਦੇ ਵੱਲੋਂ ਕੀਤੀ ਜਾ ਰਹੀ ਸੀ।
ਪਹਿਲਾਂ ਤਾਂ ਮੈਨੂੰ ਬੜੀ ਖੁਸ਼ੀ ਦੀ ਗੱਲ ਆ ਕਿ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਜਿਹੜੀਆਂ ਕਿ ਪਿਛਲੇ ਦੋ ਸਾਲ ਤੋਂ ਡਿਸੇਬਿਲਿਟੀ ਵਾਲੀਆਂ, ਜਿਹੜੀਆਂ ਖਾਸ ਤੌਰ ਤੇ ਜਿਨ੍ਹਾਂ ਨੂੰ ਪੌੜੀਆਂ ਚੜ੍ਹਨੀਆਂ ਔਖੀਆਂ ਹੋਈਆਂ ਸੀ ਤੇ ਉਹਨਾਂ ਦੀ ਐਲੀਵੇਟਰ ਟੁੱਟੀ ਪਈ ਸੀਗੀ, ਤੇ ਅੱਜ ਉਹ ਆਪਣਾ ਫੁੱਲ ਆਪਣੀ ਸੁਸਾਇਟੀ ਦੇ ਵਿੱਚ ਬੈਠ ਕੇ ਅਪਸਟੇਅਰ ਆਨੰਦ ਮਾਣ ਰਹੀਆਂ। ਮੈਂ ਦੇਖਿਆ ਉੱਤੇ, ਤੁਹਾਨੂੰ ਪਤਾ ਕਿ ਉਹ ਸ਼ੇਰੋ ਸ਼ਾਇਰੀ ਤੇ ਆਪਣੀਆਂ ਕਵਿਤਾ ਇੱਕ ਦੂਜੇ ਨੂੰ ਸੁਣਾਉਂਦੀਆਂ, ਚੁਟਕਲੇ ਸੁਣਾਉਂਦੀਆਂ, ਖੁਸ਼ ਹੋ ਕੇ ਇੱਥੋਂ ਜਾਂਦੀਆਂ। ਇਹ ਕਾਫੀ ਦੇਰ ਤੋਂ ਜਿਹੜੀ ਐਲੀਵੇਟਰ ਸੀ ਇੱਥੇ ਸਾਡੇ ਸੀਨੀਅਰ ਸੈਂਟਰ ਦੇ ਵਿੱਚ ਬੰਦ ਪਈ ਸੀ, ਤੇ ਮੈਨੂੰ ਜਦੋਂ ਇਹਨਾਂ ਨੇ ਅਪਰੋਚ ਕੀਤੀ ਆ ਕੁਛ ਇੱਕ ਮਹੀਨੇ ਪਹਿਲਾਂ ਕਿ ਕੁਛ ਮਦਦ ਦੀ ਲੋੜ ਹੈਗੀ ਆ, ਤਾਂ ਫਿਰ ਅਸੀਂ ਸਰਕਾਰ ਦੇ ਵਿੱਚ ਡਿਫਰੈਂਟ ਮਿਨਿਸਟਰੀ ਨੂੰ ਪਤਾ ਕੀਤਾ ਕਿ ਕਿੱਥੋਂ ਆਪਾਂ ਨੂੰ ਇਹਦੀ ਫੰਡਿੰਗ ਮਿਲ ਸਕਦੀ ਆ, ਕਿਉਂਕਿ ਪਹਿਲਾਂ ਅਸੀਂ ਪੈਸੇ ਸਿਟੀ ਨੂੰ ਦੇ ਚੁੱਕੇ ਸੀਗੇ ਇਨਫਰਾਸਟ੍ਰਕਚਰ ਵਾਸਤੇ। ਉਹ ਕਹਿੰਦੇ ਵੀ ਇੱਦਾਂ ਇੰਡੀਵਿਜੂਅਲ ਸੁਸਾਇਟੀਆਂ ਵਾਸਤੇ ਅਸੀਂ ਨਹੀਂ ਦੇ ਸਕਦੇ। ਸੋ ਅਸੀਂ ਮਿਨਿਸਟਰੀਆਂ ਨੂੰ ਅਪਰੋਚ ਕੀਤਾ ਤੇ ਉਹਨਾਂ ਨੇ ਇੱਕ ਲੱਖ ਚਾਲੀ ਇਕਤਾਲੀ ਹਜ਼ਾਰ ਦੀ ਗੱਲ ਸੀਗੀ ਜਿਹੜੀ ਇਹਨਾਂ ਨੇ ਫੰਡਿੰਗ, ਇਹਨਾਂ ਨੇ ਜਿਹੜਾ ਇਹਨਾਂ ਦਾ ਐਸਟੀਮੇਟ ਸੀਗਾ, ਉਹ ਪੂਰੀ ਦੀ ਪੂਰੀ ਉਹ ਫੰਡਿੰਗ ਇਹਨਾਂ ਨੂੰ ਮਿਲ ਗਈ। ਤਾਂ ਅੱਜ ਮੈਨੂੰ ਖੁਸ਼ੀ ਆ ਕਿ ਅੱਜ ਐਲੀਵੇਟਰ ਚੱਲ ਪਈ ਆ। ਤੇ ਤੁਸੀਂ ਦੇਖਿਆ, ਤੁਸੀਂ ਵੀ ਉੱਪਰ ਗਏ ਸੀਗੇ, ਸਾਡੀਆਂ ਭੈਣਾਂ ਉੱਪਰ ਹੁਣ ਜਾ ਕੇ, ਅੱਗੇ ਕਹਿੰਦੇ ਵੀਹ ਪੱਚੀ ਕੁ ਰਹਿ ਗਈਆਂ ਸੀ, ਹੁਣ ਦੇਖੋ ਸਾਰਾ ਕਮਰਾ ਭਰਿਆ ਪਿਆ, ਕਿਉਂਕਿ ਸਾਰੇ ਹੀ ਉੱਥੇ ਉੱਪਰ ਜਾ ਕੇ ਆਪਣਾ ਜਿਹੜਾ ਹੈਗਾ ਉਹਨਾਂ ਦਾ ਸੋਸ਼ਲ, ਕਲਚਰਲ ਤੇ ਜਿਹੜੇ ਰਿਲੀਜੀਅਸ ਉਹ ਪ੍ਰੋਗਰਾਮ ਕਰਦੀਆਂ, ਉਹਦੇ ਵਿੱਚ ਉਹ ਭਾਗ ਲੈ ਰਹੀਆਂ, ਖੁਸ਼ੀ ਹੁੰਦੀ ਆ, ਹਸਾਉਂਦੀਆਂ ਇੱਕ ਦੂਜੇ ਨੂੰ, ਇੱਕ ਦੂਜੇ ਨੂੰ ਲੁੱਕ ਆਫਟਰ ਕਰਦੀ ਆ। ਸੋ I think ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਇਹਨਾਂ ਨੇ ਮੈਨੂੰ ਬੁਲਾਇਆ ਸੀਗਾ ਕਿ ਅੱਜ ਆਪਾਂ ਇਹਦੀ ਓਪਨਿੰਗ ਕਰੀਏ ਤੇ ਅੱਜ ਇਹ ਓਪਨਿੰਗ ਹੋਈ ਆ ਤੇ ਸਾਰੇ ਤੁਹਾਨੂੰ ਦੇਖਿਆ ਕਿੰਨਾ ਖੁਸ਼ੀ ਦਾ ਮਾਹੌਲ ਬਣਿਆ ਪਿਆ ਇੱਥੇ। ਮੈਨੂੰ ਇਸ ਚੀਜ਼ ਦੀ ਬਹੁਤ ਬਹੁਤ ਖੁਸ਼ੀ ਆ।
ਮਿਨਿਸਟਰ ਹੈਰੀ ਬੈਂਸ ਨੇ ਇਸ ਮੌਕੇ ਕਿਹਾ ਕਿ ਸਰਕਾਰ ਵੱਲੋਂ ਪ੍ਰੋਵਿੰਸ ਵਾਸੀਆਂ ਦੀ ਜ਼ਿੰਦਗੀ ਬਿਹਤਰ ਬਣਾਉਣ ਲਈ ਹਰ ਸੰਭਵ ਕਦਮ ਚੁੱਕੇ ਜਾ ਰਹੇ ਨੇ, ਪਰ ਪਿਛਲੇ ਸਮੇਂ ਦੌਰਾਨ ਆਬਾਦੀ ਵਿੱਚ ਤੇਜ਼ੀ ਨਾਲ ਵਾਧਾ ਹੋਇਆ ਹੈ, ਜਿਸ ਕਾਰਨ ਕੁਝ ਸਮੱਸਿਆਵਾਂ ਜ਼ਰੂਰ ਨੇ, ਪਰ ਮੌਜੂਦਾ ਸਰਕਾਰ ਦੇ ਵੱਲੋਂ ਇਨਫਰਾਸਟ੍ਰਕਚਰ ਲਈ ਸਭ ਤੋਂ ਜ਼ਿਆਦਾ ਫੰਡ ਸਰੀ ਸ਼ਹਿਰ ਨੂੰ ਦਿੱਤੇ ਜਾ ਰਹੇ ਨੇ ਤੇ ਪ੍ਰੋਵਿੰਸ ਵਾਸੀਆਂ ਦੀ ਜ਼ਿੰਦਗੀ ਬਿਹਤਰ ਕਰਨ ਲਈ ਸਰਕਾਰ ਹਮੇਸ਼ਾ ਤਿਆਰ ਹੈ।
ਪਾਪੂਲੇਸ਼ਨ ਬਹੁਤ ਵਧੀਆ। ਸਾਡੇ B C ਦੇ ਵਿੱਚ ਹਰ ਸੈਂਤੀ ਦਿਨ ਦੇ ਵਿੱਚ ਦਸ ਹਜ਼ਾਰ ਨਵਾਂ ਬੰਦਾ ਆ ਰਿਹਾ, ਦਸ ਹਜ਼ਾਰ ਐਵਰੀ ਸੈਂਤੀ ਡੇਜ਼, ਔਰ ਉਹਦਾ ਦਾ ਭਾਰ ਫਿਰ ਸਾਡੇ ਸਕੂਲਾਂ 'ਤੇ ਵੀ ਪੈਂਦਾ, ਹੈਲਥ ਕੇਅਰ 'ਤੇ ਵੀ ਪੈਂਦਾ। ਹਾਲਾਂਕਿ ਅਸੀਂ ਬਹੁਤ ਜ਼ਿਆਦਾ ਡਾਕਟਰ ਹਾਇਰ ਕਰ ਚੁੱਕੇ ਹਾਂ, ਦੋ ਤਿੰਨ ਸੌ ਤੋਂ ਵੱਧ, ਅਤੇ ਕੁਛ ਜਿਹੜੇ ਆਪਣੇ ਐਸੋਸੀਏਟ ਡਾਕਟਰ ਆ, ਕਿਉਂਕਿ ਸ਼ੋਰਟ ਟਰਮ ਦੀ ਲੋੜ ਹੈਗੀ ਆ, ਜਿਹੜੇ ਬਾਹਰੋਂ ਟ੍ਰੇਨਡ ਹੋ ਕੇ ਆਏ ਆ, ਉਹਨਾਂ ਨੂੰ ਜਲਦੀ ਅਸੀਂ ਸਿਸਟਮ ਵਿੱਚ ਲੈ ਆਈਏ, ਉਹ ਪ੍ਰੋਗਰਾਮ ਚੱਲ ਰਿਹਾ। ਨਰਸਸ ਨੂੰ ਸਰਕਾਰ ਪੇ ਕਰ ਰਹੀ ਹੈ ਕਿ ਤੁਸੀਂ ਆਪਣੇ ਸਕਿੱਲਸ ਨੂੰ ਅਪਗ੍ਰੇਡ ਕਰ ਲਓ ਤਾਂ ਕਿ ਸਾਡੇ ਲੈਵਲ 'ਤੇ ਪਹੁੰਚ ਜਾਓ। ਉਹ ਕਈ ਤਾਂ ਹੁਣ ਨੱਬੇ ਦਿਨ ਦੇ ਵਿੱਚ ਵਿੱਚ ਸਰਕਾਰ ਫੀਸ ਪੇ ਕਰਦੀ ਆ ਔਰ ਉਹ ਉਹਨਾਂ ਨੂੰ ਲਾਇਸੈਂਸ ਮਿਲ ਜਾਂਦਾ ਇੱਥੇ ਪ੍ਰੈਕਟਿਸ ਕਰਨ ਦਾ। ਔਰ ਪਿਛਲੇ ਸਾਲ ਇਹਨਾਂ ਸਾਰੀਆਂ ਅਸੀਂ ਕੋਸ਼ਿਸ਼ਾਂ ਦੇ ਮੁਤਾਬਕ ਤਰੇਹਠ ਸੌ ਤੋਂ ਵੱਧ ਨਰਸ ਨਵੀਂ ਹਾਇਰ ਹੋ ਗਈ ਸਾਡੇ ਸਿਸਟਮ ਦੇ ਵਿੱਚ, ਦੋ ਤਿੰਨ ਸੌ ਨਵਾਂ ਡਾਕਟਰ ਆ ਗਏ। ਇਹ ਤਾਂ ਹੈਗੇ ਸ਼ੋਰਟ ਟਰਮ, ਪਰ ਹਾਲੇ ਵੀ ਤੁਸੀਂ ਦੇਖਿਆ ਕਿ ਭੀੜ ਹਸਪਤਾਲਾਂ ਵਿੱਚ ਵੀ ਹੈਗੀ ਆ ਅਤੇ ਸਕੂਲਾਂ ਵਿੱਚ ਵੀ ਹੈਗੀ ਆ, ਟਰਾਂਸਪੋਰਟੇਸ਼ਨ ਵਿੱਚ ਵੀ ਹੈਗੀ ਆ। ਪਰ ਕਿਉਂਕਿ ਅਸੀਂ ਕਮਿਟਡ ਆ ਕਿ ਲੋਕਾਂ ਦੀਆਂ ਜਿਹੜੀਆਂ ਲੋੜਾਂ ਉਹ ਪੂਰੀਆਂ ਕਰਨੀਆਂ। ਬਹੁਤ ਦੇਰ ਇਗਨੋਰ ਹੁੰਦਾ ਰਿਹਾ transportation system, school system, health care system, ਜ਼ਮੀਨਾਂ ਵੇਚ ਦਿੱਤੀਆਂ। ਅੱਜ ਅਸੀਂ ਦੁਬਾਰਾ ਸਰੀ ਦੇ ਵਿੱਚ ਉਹ ਸਾਰੀਆਂ ਇਨਵੈਸਟਮੈਂਟ ਕਰ ਰਹੇ ਹਾਂ। ਪਹਿਲਾਂ ਤਾਂ ਕੈਚ ਅਪ ਕਰਨਾ ਜਿਹੜਾ ਪਿੱਛੇ ਛੱਡਿਆ ਹੋਇਆ ਸੀ ਇੰਨੀ ਫਾਸਟੈਸਟ ਗਰੋਇੰਗ ਕਮਿਊਨਿਟੀ ਨੂੰ। ਅੱਜ ਉਹ ਨਵੀਂ ਪਾਪੂਲੇਸ਼ਨ ਵੱਧ ਰਹੀ ਆ, ਉਹਦੇ ਵਾਸਤੇ ਵੀ ਆਪਾਂ ਜਿਹੜੀਆਂ ਸਾਡੀ ਇਨਫਰਾਸਟਰਕਚਰ ਆ, ਸੇਵਾਵਾਂ ਹੈਗੀਆਂ, ਉਹ ਸਾਰੀਆਂ ਲਿਆ ਰਹੇ ਹਾਂ। ਟਾਈਮ ਜ਼ਰੂਰ ਲੱਗ ਰਿਹਾ ਕਿਉਂਕਿ ਹਾਲੇ ਲੋਕਾਂ ਨੂੰ ਦਿਸ ਨਹੀਂ ਰਿਹਾ ਵੀ ਇੰਨੀਆਂ ਚੇਂਜਸ ਆ ਗਈਆਂ, ਕਿਉਂਕਿ ਪਾਪੂਲੇਸ਼ਨ ਬਹੁਤ ਜਲਦੀ ਵਧੀ ਆ। ਪਰ ਅਸੀਂ ਇਸ ਲਈ ਕਮਿਟਡ ਆ ਕਿਉਂਕਿ ਸਰੀ ਨੂੰ ਹੁਣ ਕੋਈ ਵੀ ਇਗਨੋਰ ਨਹੀਂ ਕਰ ਸਕਦਾ। ਇੱਥੇ ਇਹਨਾਂ ਨੂੰ ਬਣਦਾ ਹੱਕ ਨਹੀਂ, ਇਹ ਤੋਂ ਵੱਧ ਹੱਕ ਵੀ ਮਿਲੇਗਾ। ਹੁਣ ਤੁਸੀਂ ਇਨਫਰਾਸਟਰਕਚਰ ਦੀ ਗੱਲ ਕਰੋ, ਅਸੀਂ ਸਾਰੇ ਸ਼ਹਿਰਾਂ ਨੂੰ ਪੈਸੇ ਦਿੱਤੇ ਸਰਕਾਰ ਨੇ, ਬਿਲੀਅਨ ਡਾਲਰ। ਸਭ ਤੋਂ ਜ਼ਿਆਦਾ ਪੈਸੇ ਸਿਟੀ ਸਰੀ ਨੂੰ ਮਿਲੇ ਆ, ਨੱਬੇ ਮਿਲੀਅਨ ਡਾਲਰ। ਇਹਦੇ ਲਾਗੇ ਛਾਗੇ ਵੀ ਨਹੀਂ ਆਏ ਹੋਰ ਕੋਈ ਸ਼ਹਿਰ, ਇਹ ਤੋਂ ਵੱਡੇ ਸ਼ਹਿਰ ਵੀ ਹੈਗੇ ਆ। ਸੋ I think ਧਿਆਨ ਸਰ ਦਾ ਸਾਰਾ ਫਾਸਟੈਸਟ ਗਰੋਇੰਗ ਰੀਜਨ ਆ ਇਹ, ਫਾਸਟੈਸਟ ਗਰੋਇੰਗ ਕਮਿਊਨਿਟੀ ਆ, ਇਹਨਾਂ ਵੱਲ ਨੂੰ ਆ ਰਿਹਾ। ਨਵੇਂ ਹਸਪਤਾਲ ਬਣ ਰਿਹਾ, ਤੁਹਾਨੂੰ ਪਤਾ ਉਸਾਰੀ ਚਾਲੂ ਆ।
ਉਹਨਾਂ ਕਿਹਾ ਕਿ ਵਰਕਰਾਂ ਦੀ ਮਿਨੀਮਮ ਵੇਜਸ ਦੇ ਵਿੱਚ ਵਾਧਾ ਹੋਵੇ ਜਾਂ ਫਿਰ ਸਿਕ ਲੀਵ ਹੋਵੇ ਜਾਂ ਫਿਰ ਵਰਕਰਾਂ ਨੇ ਯੂਨੀਅਨ ਦੇ ਵਿੱਚ ਜਾਣਾ ਹੋਵੇ, ਇਸ ਤਮਾਮ ਪੱਖਾਂ ਤੋਂ ਸਰਕਾਰ ਨੇ ਕੰਮ ਕੀਤਾ ਹੈ ਅਤੇ ਭਵਿੱਖ ਵਿੱਚ ਵੀ ਵਰਕਰਾਂ ਦੀ ਭਲਾਈ ਲਈ ਕਦਮ ਚੁੱਕੇ ਜਾਣਗੇ।
ਵਧੀਆ। ਤੇ ਸਾਰੇ ਦਾ ਸਾਰਾ ਜਿਹੜਾ ਸਾਡਾ ਨਾ ਪੈਕੇਜ ਆ, ਤੁਸੀਂ ਦੇਖਿਓ ਜੇ ਸਾਰੇ ਪ੍ਰੋਗਰਾਮ ਸਰਕਾਰ ਦੇ ਲਏ ਜਾਣ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ, ਮਿਨੀਮਮ ਵੇਜ ਉਸ ਵੇਲੇ ਵਨ ਆਫ ਦਾ ਲੋ ਸੀਗੀ ਸਾਰੇ ਕੈਨੇਡਾ ਦੇ ਵਿੱਚੋਂ, ਕਿਉਂਕਿ ਇਹਨਾਂ ਨੇ ਦਸ ਸਾਲ ਮਿਨੀਮਮ ਵੇਜ ਫਰੀਜ਼ ਰੱਖੀ ਔਰ ਉੱਪਰ ਵਾਲੇ ਜਿਹੜੇ ਸੀਗੇ ਦੋ ਪਰਸੈਂਟ ਹਾਈਐਸਟ ਵੇਜ ਹਨ, ਉਹਨਾਂ ਨੂੰ ਟੈਕਸ ਬ੍ਰੇਕ ਦਿੱਤਾ ਹੋਇਆ ਸੀ। ਅਸੀਂ ਉਹਨਾਂ ਨੂੰ ਕਿਹਾ, ਨਹੀਂ, ਤੁਸੀਂ ਆਪਣਾ ਫੇਅਰ ਸ਼ੇਅਰ ਪੇ ਕਰੋ ਟੈਕਸ ਦਾ, ਤੇ ਅਸੀਂ ਮਿਨੀਮਮ ਵੇਜ ਹੌਲੀ ਹੌਲੀ, ਗ੍ਰੈਜੂਅਲੀ, ਪ੍ਰੈਡਿਕਟੇਬਲੀ ਵਧਾਉਣੀ ਸ਼ੁਰੂ ਕਰ ਦਿੱਤੀ। ਅੱਜ ਮਿਨੀਮਮ ਵੇਜ ਇਸ ਜੂਨ ਪਹਿਲੀ ਨੂੰ ਸਾਡੇ ਸਰੀ ਦੇ ਵਿੱਚ, ਕਰ ਸੌਰੀ, ਬੀ ਸੀ ਦੇ ਵਿੱਚ ਸਤਾਰਾਂ ਡਾਲਰ ਤੇ ਚਾਲੀ ਸੈਂਟ ਹੋ ਜਾਣੀ ਆ। ਪਿਛਲੇ ਸਾਲ ਵੀ, ਹੁਣ ਵੀ ਸਾਰੇ ਸੂਬਿਆਂ ਤੋਂ ਹਾਈਐਸਟ ਮਿਨੀਮਮ ਵੇਜ B C ਦੇ ਵਿੱਚ ਆ। ਪੰਜ ਪੇਡ ਸਿਕ ਡੇਜ਼ ਅਵੇਲੇਬਲ ਹੈ ਸਾਰੇ ਵਰਕਰ ਨੂੰ। ਨਹੀਂ ਤਾਂ ਇੱਕ ਟਾਈਮ ਸੀਗਾ, ਸਭ ਤੋਂ ਪਹਿਲਾਂ ਵਰਕਰ ਨੂੰ ਇਹ ਡਿਸੀਜਨ ਬਣਾਉਣਾ ਪੈਂਦਾ ਸੀ, ਮੈਂ ਬਿਮਾਰ ਹਾਂ, ਕੰਮ ਤੇ ਜਾਵਾਂ, ਉੱਥੇ ਬਿਮਾਰੀ ਵੀ ਫੈਲਾਊਂਗਾ, ਜਾਂ ਘਰ ਰਵਾਂ ਤਾਂ ਵੇਜਸ ਲੂਜ਼ ਹੁੰਦੀ ਆ। ਪੰਜ ਪੇਡ ਸਿਕ ਡੇਜ਼ ਹੁਣ ਹਰ ਵਰਕਰ ਨੂੰ ਅਵੇਲੇਬਲ ਹੈਗੇ B C ਦੇ ਵਿੱਚ। ਪੰਜ ਪੇਡ ਡੇਜ਼ ਅਵੇਲੇਬਲ ਹੈਗੇ ਆ, ਖਾਸ ਤੌਰ ਤੇ ਉਹ ਔਰਤਾਂ ਹੀ ਹੁੰਦੀਆਂ ਜਿਹੜੀਆਂ ਡੋਮੈਸਟਿਕ ਤੇ ਸੈਕਸ਼ੂਅਲ ਵਾਇਲੈਂਸ ਦਾ ਸ਼ਿਕਾਰ ਹੁੰਦੀਆਂ, ਤਾਂ ਕਿ ਆਪਣੇ ਉਹ ਜ਼ਿੰਦਗੀ ਨੂੰ ਮੁੜ ਕੇ ਦੁਬਾਰਾ ਸਹੀ ਪਾਸੇ ਲਾ ਸਕਣ। ਬੱਚਿਆਂ ਦਾ ਸਕੂਲ ਚੇਂਜ ਕਰਨਾ ਹੁੰਦਾ, ਉਹਨਾਂ ਨੇ ਹੋਰ ਸੌ ਪ੍ਰੋਗਰਾਮ ਕਰਨੇ ਹੁੰਦੇ ਆ, ਉਹਨਾਂ ਨੂੰ ਪੰਜ ਡੇਜ਼ ਹੁਣ ਅਵੇਲੇਬਲ ਹੈਗੇ ਆ। ਸੋ you know ਤੁਸੀਂ ਦੇਖਦੇ ਰਹੋ, ਜਿਹੜੇ ਸਾਡੇ ਹਸਪਤਾਲਾਂ ਦੇ ਵਰਕਰ ਜਿਹੜੇ ਸੀ, ਲੋਐਸਟ ਪੇਡ ਵਰਕਰ ਸੀਗੇ, ਉਹਨਾਂ ਦੀਆਂ ਜੌਬਸ ਇਹਨਾਂ ਨੇ ਸਾਰੀਆਂ ਦੀਆਂ ਸਾਰੀਆਂ ਕੱਢ ਦਿੱਤੀਆਂ ਸੀਗੀਆਂ, ਪ੍ਰਾਈਵੇਟਾਈਜ਼ ਕਰ ਦਿੱਤੀਆਂ, ਨਵੇਂ ਕੰਟਰੈਕਟਰ ਲੈ ਆਂਦੇ ਇਹਨਾਂ ਦੇ ਦੋਸਤ ਜਿਹੜੇ ਸੀਗੇ, ਔਰ ਅੱਧੀ ਵੇਜ ਤੇ ਵੀ ਵਾਪਸ ਨਹੀਂ ਰੱਖੇ ਸੀ ਉਹਨਾਂ ਨੇ। ਅੱਜ ਉਹ ਸਾਰੇ ਦੇ ਸਾਰੇ ਅੱਠ ਨੌ ਹਜ਼ਾਰ ਦੇ ਲਗਭਗ, ਸਾਰੀਆਂ ਜ਼ਿਆਦਾ ਔਰਤਾਂ ਤੇ ਵਿਜ਼ੀਬਲ ਮਿਨੋਰਟੀ ਦੇ ਉਹ ਵਰਕਰ ਸੀਗੇ। ਅੱਜ ਉਹ ਤਕਰੀਬਨ ਸਾਰੇ ਦੇ ਸਾਰੇ ਮੁੜ ਕੇ ਦੁਬਾਰਾ ਇਨ ਹਾਊਸ ਆ ਰਹੇ ਆ, ਤਾਂ ਕਿ ਉਹਨਾਂ ਦੀ ਵੇਜਸ ਬੈਨੀਫਿਟ ਉਹ ਉਹਨਾਂ ਨੂੰ ਪੂਰੇ ਦੇ ਪੂਰੇ ਮਿਲ ਸਕਣ, ਜਿੱਦਾਂ ਉਹਨਾਂ ਦਾ ਹੱਕ ਬਣਦਾ।
ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ।
ਆਮ ਲੋਕਾਂ ਦੇ ਉੱਤੇ ਤੁਰਦੇ ਫਿਰਦੇ ਬੀਅਰ ਸਪਰੇਅ ਹੋਣ ਦੀਆਂ ਖਬਰਾਂ ਅਸੀਂ ਪਹਿਲਾਂ ਵੀ ਬਹੁਤ ਸੁਣ ਚੁੱਕੇ ਹਾਂ। ਹਾਲ ਹੀ ਦੇ ਵਿੱਚ ਨਨਾਇਮੋ ਪਾਰਕਿੰਗ ਲਾਟ ਦੇ ਵਿੱਚ ਬੀਅਰ ਸਪਰੇਅ ਹੋਣ ਦੀ ਖਬਰ ਸਾਹਮਣੇ ਆਈ ਹੈ, ਜੋ ਪਰਿਵਾਰ ਦੇ ਉੱਤੇ ਕੀਤਾ ਗਿਆ। ਫਿਲਹਾਲ ਪਰਿਵਾਰ ਦੀ ਹਾਲਤ ਠੀਕ ਦੱਸੀ ਜਾ ਰਹੀ ਹੈ। ਨਨਾਇਮੋ ਆਰਸੀਐਮਪੀ ਦਾ ਕਹਿਣਾ ਹੈ ਕਿ ਉਹ ਇੱਕ ਲੜਾਈ ਦੀ ਜਾਂਚ ਕਰ ਰਹੇ ਨੇ, ਜੋ ਇੱਕ ਪਾਰਕਿੰਗ ਸਥਾਨ ਨੂੰ ਲੈ ਕੇ ਸ਼ੁਰੂ ਹੋਈ ਤੇ ਨਤੀਜੇ ਵਜੋਂ ਇੱਕ ਵਿਅਕਤੀ ਨੇ ਬੀਅਰ ਸਪਰੇਅ ਕਰਨਾ ਸ਼ੁਰੂ ਕਰ ਦਿੱਤਾ, ਦੂਜੇ ਨੇ ਲੋਹੇ ਦੀ ਰਾਡ ਦੇ ਨਾਲ ਖਿੜਕੀ ਭੰਨ ਦਿੱਤੀ। ਮਾਊਂਟੀਜ਼ ਦਾ ਕਹਿਣਾ ਹੈ ਕਿ ਇੱਕ ਪਿਤਾ ਤੇ ਉਸ ਦੇ ਕੋਲ ਇੱਕ ਤੋਂ ਛੇ ਸਾਲ ਦੀ ਉਮਰ ਦੇ ਚਾਰ ਬੱਚਿਆਂ ਦੇ ਉੱਤੇ ਅਟੈਕ ਕੀਤਾ ਗਿਆ ਸੀ, ਜਦੋਂ ਇੱਕ ਮਾਲ ਦੇ ਵਿੱਚ ਇੱਕ ਪਿਕਅਪ ਟਰੱਕ, ਜੋ ਇੱਕ ਟੋ ਬੋਰਡ ਦੇ ਨਾਲ ਲੱਗਾ ਹੋਇਆ ਸੀ, ਪਾਰਕ ਕਰਨ ਦੀ ਕੋਸ਼ਿਸ਼ ਕੀਤੀ ਗਈ। ਕਥਿਤ ਤੌਰ ਤੇ ਉਸ ਨੂੰ ਵੱਡੀ ਐਸਯੂਵੀ ਨੇ ਸਾਈਡਲਾਈਨ ਕਰ ਦਿੱਤਾ। ਦੋਵੇਂ ਡਰਾਈਵਰ ਬਹਿਸ ਕਰਨ ਦੇ ਲਈ ਆਪਣੇ ਵਾਹਨਾਂ ਚੋਂ ਬਾਹਰ ਨਿਕਲ ਆਏ। ਐਸਯੂਵੀ ਡਰਾਈਵਰ ਨੇ ਕਥਿਤ ਤੌਰ ਤੇ ਬੀਅਰ ਸਪਰੇਅ the can ਕੱਢਿਆ ਤੇ ਪਿਤਾ ਤੇ ਉਸਦੇ ਤਿੰਨ ਬੱਚਿਆਂ ਤੇ ਛਿੜਕਾਅ ਕਰ ਦਿੱਤਾ। ਪੁਲਿਸ ਦਾ ਕਹਿਣਾ ਹੈ ਕਿ ਪਿਤਾ ਨੇ ਫਿਰ ਆਪਣੀ ਗੱਡੀ ਦਾ ਟਾਇਰ ਆਇਰਨ ਫੜ ਲਿਆ ਤੇ ਐਸਯੂਵੀ ਦੀ ਇੱਕ ਖਿੜਕੀ ਭੰਨ ਦਿੱਤੀ। ਦੂਜਾ ਡਰਾਈਵਰ ਜਿਹੜੇ ਭੱਜ ਗਿਆ ਤੇ ਆਖਰੀ ਵਾਰ ਉਸ ਨੂੰ ਹਾਈਵੇ ਉੱਨੀ ਏ ਯਾਨੀ ਉੱਨੀ ਏ ਤੇ ਦੱਖਣ ਵੱਲ ਜਾਂਦੇ ਦੇਖਿਆ ਗਿਆ। ਮਾਊਂਟੀਜ਼ ਦਾ ਕਹਿਣਾ ਹੈ ਕਿ ਪੈਰਾਮੈਡਿਕਸ ਨੇ ਮੌਕੇ ਤੇ ਪਰਿਵਾਰ ਦਾ ਇਲਾਜ ਕੀਤਾ। ਪੁਲਿਸ ਦਾ ਕਹਿਣਾ ਹੈ ਕਿ ਜੇਕਰ ਕਿਸੇ ਦੇ ਕੋਲ ਵੀ ਐਸਯੂਵੀ ਡਰਾਈਵਰ ਬਾਰੇ ਕੋਈ ਜਾਣਕਾਰੀ ਹੈ, ਜਿਸ ਨੂੰ ਸੱਠ ਕੁ ਸਾਲਾਂ ਦਾ ਮੰਨਿਆ ਜਾ ਰਿਹਾ ਹੈ, ਡਾਰਕ ਰੰਗੀ ਉਹਦੇ ਕੋਲ ਐਸਯੂਵੀ ਹੈਗੀ ਹੈ, ਜੋ ਇੱਕ ਹਮਰ ਵਰਗੀ ਲੱਗਦੀ ਹੈ। ਨਨਾਇਮੋ ਆਰਸੀਐਮਪੀ ਦਾ ਕਹਿਣਾ ਹੈ ਕਿ ਕਿਰਪਾ ਕਰਕੇ ਜੇ ਕਿਸੇ ਕੋਲ ਜਾਣਕਾਰੀ ਹੈ ਤਾਂ ਪੁਲਿਸ ਤੱਕ ਜ਼ਰੂਰ ਪਹੁੰਚਾਓ। ਸਰੀ ਦੇ ਵਿੱਚ ਹੋਰ ਸਕੂਲਾਂ ਨੂੰ ਖੋਲ੍ਹਣ ਦੇ ਮੱਦੇਨਜ਼ਰ ਬੀਸੀ ਸਰਕਾਰ ਵੱਲੋਂ ਫੈਸਲੇ ਲਏ ਜਾ ਰਹੇ ਨੇ। ਸਿੱਖਿਆ ਤੇ ਬਾਲ ਸੰਭਾਲ ਮੰਤਰੀ ਰਚਨਾ ਸਿੰਘ ਨੇ ਕਿਹਾ ਹੈ ਕਿ ਜਿਵੇਂ ਸਰੀ ਦੀ ਆਬਾਦੀ ਵੱਧ ਰਹੀ ਹੈ, ਉਵੇਂ ਹੀ ਸਰੀ ਦੇ ਸਕੂਲਾਂ ਦਾ ਧਿਆਨ ਰੱਖਿਆ ਜਾ ਰਿਹਾ ਹੈ ਤੇ ਨਵੇਂ ਵਿਦਿਆਰਥੀਆਂ ਲਈ ਅਸੀਂ ਸਕੂਲਾਂ ਦਾ ਇੰਤਜ਼ਾਮ ਵੀ ਕਰ ਰਹੇ ਹਾਂ, ਜਿਸ ਦੇ ਵਿੱਚ ਡਾਲਰ ਪੰਦਰਾਂ ਮਿਲੀਅਨ ਦਾ ਸੂਬਾਈ ਨਿਵੇਸ਼ ਸਰੀ ਦੇ ਵਿੱਚ ਨਵੇਂ ਸਕੂਲ ਖੋਲ੍ਹਣ ਤੇ ਪੁਰਾਣੇ ਸਕੂਲਾਂ ਦਾ ਜਿਹੜਾ ਵਿਸਥਾਰ ਕਰਨ ਦੇ ਲਈ ਮਹੱਤਵਪੂਰਨ ਨਿਵੇਸ਼ਾਂ ਦਾ ਹਿੱਸਾ ਹੈ, ਜਿਸ ਵਿੱਚ ਪਿਛਲੇ ਛੇ ਸਾਲਾਂ ਵਿੱਚ ਬਾਰਾਂ ਹਜ਼ਾਰ ਛੇ ਸੌ ਪੰਜਾਹ ਵਿਦਿਆਰਥੀਆਂ ਦੇ ਲਈ ਨਵੀਆਂ ਸੀਟਾਂ ਉਪਲਬਧ ਕਰਾਉਣ ਲਈ ਡਾਲਰ ਸੱਤ ਸੌ ਪੈਂਹਠ ਮਿਲੀਅਨ ਤੋਂ ਵੀ ਵੱਧ ਸ਼ਾਮਿਲ ਹੈ।
ਸਕੂਲਾਂ ਦਾ ਤੇਜ਼ੀ ਨਾਲ ਵਿਸਥਾਰ ਕਰਨ ਦੀ ਸਰਕਾਰ ਦੀ ਯੋਜਨਾ ਦੇ ਹਿੱਸੇ ਵਜੋਂ ਸਰੀ ਦੇ ਪਰਿਵਾਰਾਂ ਨੂੰ ਵਿਦਿਆਰਥੀਆਂ ਲਈ ਆਪਣੇ ਭਾਈਚਾਰੇ ਦੇ ਵਿੱਚ ਦੋ ਸੌ ਪੰਜਾਹ ਵਧੇਰੇ ਥਾਵਾਂ ਉਪਲਬਧ ਹੋਣਗੀਆਂ। ਜਾਂ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਿੱਖਿਆ ਤੇ ਬਾਲ ਮੰਤਰੀ ਰਚਨਾ ਸਿੰਘ ਨੇ ਕਿਹਾ ਹੈ ਕਿ ਜਿਸ ਤਰ੍ਹਾਂ ਬੀਸੀ ਵਿੱਚ ਸਾਡੀ ਆਬਾਦੀ ਵੱਧ ਰਹੀ ਹੈ, ਅਸੀਂ ਸਰੀ ਨੂੰ ਬਹੁਤ ਸਾਰੇ ਨਵੇਂ ਵਿਦਿਆਰਥੀਆਂ ਦਾ ਆਪਣੇ ਸਕੂਲਾਂ ਵਿੱਚ ਸਵਾਗਤ ਕਰ ਰਹੇ ਹਾਂ। ਅਸੀਂ ਸਰੀ ਦੇ ਵਿੱਚ ਵੱਡੇ ਨਿਵੇਸ਼ਾਂ ਦੇ ਨਾਲ ਕਾਰਵਾਈ ਕਰ ਰਹੇ ਹਾਂ ਤੇ ਇਹ ਨਵੇਂ ਵਾਧੇ ਆਉਣ ਵਾਲੇ ਕਈ ਦਹਾਕਿਆਂ ਤੱਕ ਵਿਦਿਆਰਥੀਆਂ ਲਈ ਲਾਭਦਾਇਕ ਹੋਣਗੇ। ਐਰਲ ਮਾਰਥਾ ਕਰੀ ਐਲੀਮੈਂਟਰੀ ਵਿੱਚ ਛੇ ਕਲਾਸਰੂਮਾਂ ਦਾ ਨਵਾਂ ਵਾਧਾ ਹੋਵੇਗਾ ਤੇ ਵਾਲਨਟ ਰੋਡ ਐਲੀਮੈਂਟਰੀ ਦੇ ਵਿੱਚ ਚਾਰ ਹੋਰ ਕਲਾਸਰੂਮ ਬਣਾਏ ਜਾਣਗੇ। ਪਹਿਲਾਂ ਤੋਂ ਤਿਆਰ ਯਾਨੀ ਪ੍ਰੀ ਫੈਬਰੀਕੇਟਿਡ ਸਮੱਗਰੀ ਦੀ ਵਰਤੋਂ ਨਾਲ ਵਿਦਿਆਰਥੀਆਂ ਨੂੰ ਪੜ੍ਹਾਈ ਦੇ ਆਧੁਨਿਕ ਵਾਤਾਵਰਣ ਮਿਲ ਸਕਣਗੇ, ਜਿਸ ਦੇ ਵਿੱਚ ਤੇਜ਼ੀ ਨਾਲ ਬਣਾਏ ਜਾਣ ਵਾਲੇ ਬਹੁਤ ਸਾਰੇ ਕਲਾਸਰੂਮ ਅਤੇ ਕੋਰੀਡੋਰ ਸ਼ਾਮਿਲ ਨੇ। ਨਵੇਂ ਕਲਾਸਰੂਮ ਦੋ ਹਜ਼ਾਰ ਪੱਚੀ ਦੇ ਪਤਝੜ ਵਿੱਚ ਤਿਆਰ ਹੋਣ ਦੀ ਉਮੀਦ ਹੈ। ਵਾਲਨਟ ਰੋਡ ਲਈ ਨਵੇਂ ਕਲਾਸਰੂਮ ਦੋ ਹਜ਼ਾਰ ਤੇਈ ਦੇ ਪਤਝੜ ਵਿੱਚ ਐਲਾਨ ਐਲਾਨੇ ਗਏ ਵਾਧੇ ਵਿੱਚ ਸ਼ਾਮਿਲ ਕੀਤੇ ਜਾਣਗੇ। ਟਿਕਾਊ ਤੇ ਊਰਜਾ ਕੁਸ਼ਲ ਡਿਜ਼ਾਈਨਾਂ ਦੇ ਨਾਲ ਇਹ ਵਾਧੇ ਸੂਬੇ ਦੀ ਕਲੀਨ ਬੀਸੀ ਯੋਜਨਾ ਦੇ ਟੀਚਿਆਂ ਨਾਲ ਵੀ ਮੇਲ ਖਾਂਦੇ ਨੇ ਤੇ ਬੀਸੀ ਵਿੱਚ ਊਰਜਾ ਦੀਆਂ ਵਧੀਆਂ ਹੋਈਆਂ ਲੋੜਾਂ ਨੂੰ ਵੀ ਪੂਰਾ ਕਰਦੇ ਨੇ। ਵਾਲਨਟ ਰੋਡ ਐਲੀਮੈਂਟਰੀ ਅਤੇ ਮਾਰਥਾ ਕਰੀ ਐਲੀਮੈਂਟਰੀ ਦੇ ਵਿੱਚ ਇਸ ਵਾਧੇ ਦੇ ਨਾਲ ਸਾਡੇ ਭਾਈਚਾਰੇ ਦੇ ਵਿੱਚ ਵਿਦਿਆਰਥੀਆਂ ਲਈ ਬਹੁਤ ਲੋੜੀਂਦੀਆਂ ਥਾਵਾਂ ਉਪਲਬਧ ਹੋਣਗੀਆਂ। ਸਰੀ ਕਲੋਵਰਡੇਲ ਦੇ ਐਮਐਲਏ ਮਾਈਕ ਸਟਾਰਚ ਨੇ ਇਸ ਸੰਬੰਧੀ ਗੱਲਬਾਤ ਕਰਦੇ ਹੋਏ ਕਿਹਾ ਹੈ ਕਿ ਬੀਸੀ ਦੇ ਸਭ ਤੋਂ ਤੇਜ਼ੀ ਨਾਲ ਵਧ ਰਹੇ ਭਾਈਚਾਰਿਆਂ ਵਿੱਚ ਇੱਕ ਹੋਣ ਦੇ ਨਾਤੇ ਇਹ ਮਹੱਤਵਪੂਰਨ ਹੈ ਕਿ ਅਸੀਂ ਸਰੀ ਦੇ ਸਕੂਲਾਂ ਵਿੱਚ ਨਿਵੇਸ਼ ਕਰਨਾ ਜਾਰੀ ਰੱਖੀਏ। ਪੰਦਰਾਂ ਮਿਲੀਅਨ ਦਾ ਇਹ ਸੂਬਾਈ ਨਿਵੇਸ਼ ਸਰੀ ਦੇ ਵਿੱਚ ਨਵੇਂ ਸਕੂਲ ਖੋਲ੍ਹਣ ਤੇ ਪੁਰਾਣੇ ਸਕੂਲਾਂ ਦਾ ਵਿਸਥਾਰ ਕਰਨ ਲਈ ਮਹੱਤਵਪੂਰਨ ਨਿਵੇਸ਼ ਦਾ ਹਿੱਸਾ ਹੈ, ਜਿਸ ਵਿੱਚ ਪਿਛਲੇ ਛੇ ਸਾਲਾਂ ਵਿੱਚ ਬਾਰਾਂ ਹਜ਼ਾਰ ਛੇ ਸੌ ਪੰਜਾਹ ਵਿਦਿਆਰਥੀਆਂ ਲਈ ਨਵੀਆਂ ਸੀਟਾਂ ਉਪਲਬਧ ਕਰਾਉਣ ਦੇ ਲਈ ਡਾਲਰ ਸੱਤ ਸੌ ਪੈਂਹਠ ਮਿਲੀਅਨ ਤੋਂ ਵੱਧ ਸ਼ਾਮਿਲ ਨੇ। ਨਵੇਂ ਸਨੋਕੋਮਿਸ਼ ਐਲੀਮੈਂਟਰੀ ਅਤੇ ਇਸ ਤੋਂ ਇਲਾਵਾ ਹੋਰ ਸਕੂਲਾਂ ਦੀ ਵੀ ਕੰਸਟਰਕਸ਼ਨ ਜਾਰੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਉਹਨਾਂ ਕਿਹਾ ਕਿ ਜੋ ਜਾਣਕਾਰੀ ਸਕੂਲਾਂ ਦੇ ਵਿੱਚ ਮੁਹੱਈਆ ਕਰਾਈ ਜਾਏਗੀ, ਉਸ ਸੰਬੰਧੀ ਸਾਰਾ ਖਿਆਲ ਰੱਖਿਆ ਜਾਏਗਾ ਕਿ ਫੰਡਿੰਗ ਪੂਰੀ ਬੈਠੇ। ਦੋ ਹਜ਼ਾਰ ਤੇਈ ਦੇ ਵਿੱਚ K B Woodward Elementary, Morgan Elementary, White Rock Elementary ਅਤੇ ਸਨੇਸਾਈਡ ਐਲੀਮੈਂਟਰੀ ਸਕੂਲਾਂ ਦੇ ਵਿੱਚ ਵਿਸਥਾਰ ਕਰਨੇ ਸ਼ੁਰੂ ਹੋ ਗਏ ਨੇ, ਜਿਸ ਦੇ ਵਿੱਚ ਟਮੈਨਵਿਸ ਸੈਕੰਡਰੀ ਤੇ ਗਿਲਫਰਡ ਪਾਰਕ ਸੈਕੰਡਰੀ ਅਤੇ ਕੁਆਂਟਲੈਂਡ ਪਾਰਕ ਸੈਕੰਡਰੀ ਸਕੂਲ ਦੇ ਵਿਸਥਾਰ ਲਈ ਫੰਡਾਂ ਦਾ ਐਲਾਨ ਕੀਤਾ ਗਿਆ ਸੀ, ਜਿਹੜੇ ਪਹਿਲਾਂ ਤੋਂ ਤਿਆਰ ਸਮੱਗਰੀ ਦੀ ਵਰਤੋਂ ਦੇ ਨਾਲ ਵਾਧਿਆਂ ਦਾ ਐਲਾਨ ਦੋ ਹਜ਼ਾਰ ਤੇਈ ਦੇ ਵਿੱਚ ਕੀਤਾ ਗਿਆ ਸੀ ਤੇ ਉਹਨਾਂ ਦੇ ਵਿੱਚ ਸ਼ਾਮਿਲ ਹੋਰ ਸਕੂਲਾਂ ਨੂੰ ਵੀ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਤੰਬਰ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ B C ਸਰਕਾਰ ਨੇ ਨਵੇਂ ਸਕੂਲ ਖੋਲ੍ਹਣ ਅਤੇ ਪੁਰਾਣੇ ਸਕੂਲਾਂ ਨੂੰ ਬਿਹਤਰ ਬਣਾਉਣ ਲਈ ਡਾਲਰ ਚਾਰ ਬਿਲੀਅਨ ਤੋਂ ਵੀ ਵੱਧ ਪ੍ਰਦਾਨ ਕੀਤੇ ਨੇ ਤੇ ਸੂਬੇ ਭਰ ਦੇ ਵਿੱਚ ਭਵਿੱਖ ਦੇ ਸਕੂਲਾਂ ਲਈ ਜ਼ਮੀਨ ਖਰੀਦੀ ਗਈ ਹੈ। ਇਸ ਦੇ ਨਤੀਜੇ ਵਜੋਂ B C ਦੇ ਸਕੂਲਾਂ ਵਿੱਚ ਪੱਚੀ ਹਜ਼ਾਰ ਤੋਂ ਵੱਧ ਨਵੇਂ ਵਿਦਿਆਰਥੀਆਂ ਲਈ ਥਾਵਾਂ ਤੇ ਪੈਂਤੀ ਹਜ਼ਾਰ ਤੋਂ ਵੱਧ ਭੂਚਾਲ ਤੋਂ ਸੁਰੱਖਿਅਤ ਸੀਟਾਂ ਤਿਆਰ ਹੋਣਗੀਆਂ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ।
ਅੱਗੇ ਦੇਖਦੇ ਹਾਂ ਜੀ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ। ਮੰਗਲਵਾਰ ਦੀ ਰਾਤ ਇੱਕ ਲੜਕਾ ਪੰਦਰਾਂ ਸਾਲਾਂ ਦਾ ਆਪਣੀ ਮਾਤਾ ਦੇ ਨਾਲ ਉਹ ਡੌਗ ਨੂੰ ਸੈਰ ਕਰਵਾਉਣ ਲਈ ਗਿਆ ਹੋਇਆ ਸੀਗਾ। ਜਦੋਂ ਉਹ ਰਾਤ ਨੂੰ ਤੁਰੇ ਜਾ ਰਿਹਾ ਸੀ ਤਾਂ ਪਿੱਛੇ ਪਿੱਛੇ ਲੜਕਾ ਸੀ, ਮੂਹਰੇ ਮਾਂ ਜਾ ਰਹੀ ਸੀ ਤੇ ਨਾਲ ਉਹਨਾਂ ਦਾ ਡੌਗ ਸੀਗਾ। ਜਦ ਨੂੰ ਇੱਕ ਬੰਦਾ ਪਿੱਛੋਂ ਆਉਂਦਾ ਔਰ ਉਹਨੇ ਆ ਕੇ ਉਸ ਪੰਦਰਾਂ ਸਾਲਾਂ ਵਾਲੇ ਲੜਕੇ ਦੇ ਉੱਤੇ ਅਟੈਕ ਕਰ ਦਿੱਤਾ ਔਰ ਉਹ ਚਾਕੂ ਨਾਲ ਹਮਲਾ ਕੀਤਾ, ਜਿਹਦੇ ਨਾਲ ਉਹ ਮੁੰਡਾ ਫੱਟੜ ਹੋ ਗਿਆ। ਐਂਬੂਲੈਂਸ ਨੂੰ ਕਾਲ ਕੀਤਾ ਗਿਆ, ਪੁਲਿਸ ਨੂੰ ਕਾਲ ਕੀਤਾ। ਜਦ ਤੱਕ ਉਹ ਉੱਥੇ ਪਹੁੰਚੇ ਆ, ਆ ਕੇ ਉਹਨਾਂ ਨੇ ਕੋਸ਼ਿਸ਼ ਕੀਤੀ ਆ ਉਸ ਲੜਕੇ ਨੂੰ ਬਚਾਉਣ ਦੀ, ਪਰ ਉਹਦੀ ਉੱਥੇ ਮੌਕੇ ਤੇ ਹੀ ਮੌਤ ਹੋ ਜਾਂਦੀ ਆ, ਉਹਨੂੰ ਬਚਾ ਨਹੀਂ ਸਕੇ। ਇਹ ਕਹਾਣੀ ਹੋਈ ਆ। ਔਰ ਉਹ ਜਿਹੜੀ ਉਸ ਲੜਕੇ ਦੀ ਮਾਤਾ, ਉਹਦਾ ਕਹਿਣਾ ਆ ਵੀ ਇਹ ਜਿਹੜਾ ਅਟੈਕ ਹੋਇਆ ਇਹ ਇੱਕ ਕਿਸਮ ਦਾ ਨਾ ਮੈਂਟਲ ਕੋਈ ਐਪੀਸੋਡ ਹੋਇਆ ਬੰਦੇ ਦੇ ਨਾਲ, ਜਿਹਨੇ ਉੱਠ ਕੇ ਇਸ ਤਰ੍ਹਾਂ ਦਾ ਹਮਲਾ ਉਹਦੇ ਤੇ ਕਰ ਦਿੱਤਾ ਲੜਕੇ ਦੇ ਉੱਤੇ ਔਰ ਉਹਦੀ ਮੌਤ ਹੋ ਗਈ। ਹੁਣ ਜਿਹੜੇ ਸਕੂਲ ਦੇ ਵਿੱਚ ਉਹ ਲੜਕਾ ਪੜ੍ਹਦਾ ਸੀਗਾ ਜੀ, ਸੇਂਟ ਅਲਬਰਟ ਦਾ ਪਬਲਿਕ ਸਕੂਲ ਹੈਗਾ, ਉਹਨਾਂ ਨੇ ਇੱਕ ਸਟੇਟਮੈਂਟ ਰਿਲੀਜ਼ ਕੀਤੀ ਹੈ ਜਿਹਦੇ ਵਿੱਚ ਉਹਨਾਂ ਲੜਕੇ ਦਾ ਨਾਂ ਦੱਸਿਆ ਆ, ਬ੍ਰੌਡਨ ਰਡਮਸਕੇ, ਗ੍ਰੇਡ ਨੌਂ ਦਾ ਸਟੂਡੈਂਟ ਸੀਗਾ, ਲੋਰਨ ਏਕਨਜ਼ ਜੂਨੀਅਰ ਹਾਈ ਸਕੂਲ ਦੇ ਵਿੱਚ ਉਹ ਪੜ੍ਹਦਾ ਸੀ। ਔਰ ਉਹਨਾਂ ਨੇ ਇਹ ਵੀ ਸਟੇਟਮੈਂਟ ਜਾਰੀ ਕੀਤੀ ਹੈ ਵੀ ਉੱਥੋਂ ਦੇ ਜਿਹੜੇ ਟੀਚਰ ਨੇ, ਸਟੂਡੈਂਟ ਨੇ, ਉਹ ਉਹਨਾਂ ਨੂੰ ਬੜਾ ਇਸ ਗੱਲ ਦਾ ਦੁੱਖ ਹੋਇਆ ਉਸ ਲੜਕੇ ਦਾ, ਔਰ ਉਹ ਕਹਿੰਦੇ ਵੀ ਬਹੁਤ ਵੱਡਾ ਸਾਨੂੰ ਇਹ ਲਾਸ ਹੋਇਆ ਉਸ ਬੱਚੇ ਦਾ ਇਸ ਦੁਨੀਆ ਤੋਂ ਜਾਣ ਦਾ। ਤੇ ਉਹਨਾਂ ਨੇ ਫੈਸਲਾ ਕੀਤਾ ਵੀ ਉਹਨਾਂ ਦੇ ਸਕੂਲ ਦੇ ਜਿਹੜੇ ਝੰਡੇ ਹੈਗੇ ਆ ਉਹਨਾਂ ਨੂੰ ਨੀਵਾਂ ਕੀਤਾ ਜਾਵੇਗਾ ਉਸ ਬੱਚੇ ਦੀ ਯਾਦ ਦੇ ਵਿੱਚ। ਔਰ ਪੁਲਿਸ ਨੇ ਉਹ ਜਿਹੜਾ ਦੂਸਰਾ ਵਿਅਕਤੀ ਸੀ ਜੀ, ਉਹਨੂੰ ਜਿਹਨੇ ਹਮਲਾ ਕੀਤਾ, ਉਹ ਉਹਨਾਂ ਦੇ ਉਹਨੂੰ ਫੜ ਲਿਆ ਉਹਨਾਂ ਨੇ ਤੇ ਉਹ ਅੰਡਰ ਉਹਨਾਂ ਦੀ ਅਰੈਸਟ ਕੀਤਾ ਹੋਇਆ ਹੈਗਾ ਇਸ ਵੇਲੇ। ਯਾਦ ਰਹੇ ਕਿ ਪਿਛਲੇ ਮਈ ਦੇ ਵਿੱਚ ਹੀ ਇੱਦਾਂ ਦੀ ਘਟਨਾ ਇੱਧਰ ਇੱਕ ਸਾਊਥ ਸਾਈਡ ਦੇ ਵਿੱਚ ਵਾਪਰੀ ਸੀਗੀ।
ਅ, ਜਦੋਂ ਇੱਕ ਔਰਤ ਕੈਰੋਲਾਈਨ ਰੋਬਲੀਅਰਡ, ਪੈਂਤੀ, ਪੈਂਤੀ ਸਾਲਾਂ ਦੀ, ਉਹ ਆਪਣੇ ਗਿਆਰਾਂ ਸਾਲਾਂ ਦੇ ਸਾਰਾ ਮਿਲਰ ਦੇ ਨਾਲ, ਉਹਨਾਂ ਦੋਨਾਂ ਨੂੰ ਜੀ ਇੱਥੇ ਵੀ ਹਮਲਾ ਜਿਹੜਾ ਕੀਤਾ ਗਿਆ ਸੀ, ਚਾਕੂ ਨਾਲ ਹੀ ਕੀਤਾ ਗਿਆ ਸੀਗਾ। ਔਰ ਇਹ ਸਕੂਲ ਸੀਗਾ ਕਰਾਫਰਡ ਪਲੇਨ ਸਕੂਲ ਸਾਊਥ ਸਾਈਡ ਦੇ ਵਿੱਚ। ਔਰ ਬਾਅਦ ਦੇ ਵਿੱਚ ਪੁਲਿਸ ਨੇ ਉਹ ਜਿਹੜਾ ਵਿਅਕਤੀ ਮਾਰਨ ਵਾਲਾ ਸੀਗਾ ਮੋਰਟਰ ਮਾਸ਼ਰ, ਅ, ਉਹ ਹਸਪਤਾਲ ਦੇ ਵਿੱਚ ਜਾ ਕੇ ਪੰਜਾਂ ਦਿਨਾਂ ਵਿੱਚ ਉਹਦੀ ਬੰਦੇ ਦੀ ਮੌਤ ਹੋ ਜਾਂਦੀ ਸੀਗੀ, ਕਿਉਂਕਿ ਪੁਲਿਸ ਵਾਲਿਆਂ ਨੇ ਜਦੋਂ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਉਹਦੇ ਤੇ ਗੋਲੀ ਚੱਲ ਗਈ ਸੀ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।